ਸਭ ਤੋਂ ਪਹਿਲਾਂ ਲਖਵਿੰਦਰ ਜੀ ਨੇ ਵੀ ਦੱਸਿਆ, ਦੇਖੋ ਜਿਹੜੀ ਪਹਿਲੀ ਮੀਟਿੰਗ ਕੇਂਦਰੀ ਮੰਤਰੀਆਂ ਨਾਲ ਹੋਈ, ਉਹ ਅੱਠ ਤਰੀਕ ਨੂੰ ਹੋਈ। उसमें पांच विषयों पर सहमति बनी। उसके बाद बारह तरीक को मीटिंग हुई, उसमें छह सात विषय पर सहमति हुई। ਜਿਹੜੀ ਰਾਤ ਮੀਟਿੰਗ ਹੋਈ ਆ, ਅੱਠ ਵਜੇ ਸ਼ੁਰੂ ਹੋਈ ਮੀਟਿੰਗ, ਤਕਰੀਬਨ ਡੇਢ ਦੋ ਵਜੇ ਤੱਕ ਮੀਟਿੰਗ ਚੱਲੀ। ਬੜੀ ਵੱਡੀ ਚਰਚਾ ਉਸ ਨੇ। ਉਹਦੇ ਵਿੱਚ ਕਿਹੜੇ ਕਿਹੜੇ ਇਸ਼ੂ ਸੀਗੇ ਮੇਜਰ ਜਿਹੜੇ ਕਿਸਾਨਾਂ ਦੇ ਲਈ ਰਿਲੇਟਡ ਸੀਗੇ? ਉਹਦੇ ਵਿੱਚ ਐਮਐਸਪੀ ਦਾ ਗਰੰਟੀ ਕਾਨੂੰਨ, ਕਰਜ਼ਾ ਮੁਕਤ ਤੇ ਸਵਾਮੀਨਾਥਨ ਦੀ ਰਿਪੋਰਟ, ਤੇ ਜਿਹੜਾ ਸੀਗਾ ਸਾਡਾ ਸੀ ਦੋ ਪਲੱਸ ਪੈਂਤੀ ਕਿਸਾਨਾਂ ਦੀ ਦੁੱਗਣੀ ਆਮਦਨ ਕਰਨਾ ਮੋਦੀ ਸਰਕਾਰ ਨੇ ਸਾਨੂੰ ਜਿਹੜਾ ਦਿੱਤਾ ਸੀ ਵਾਅਦਾ, ਉਸ ਇਹਦੇ ਉੱਤੇ ਸਾਡੀ ਇੰਨੀ ਚਰਚਾ ਹੋਈ, ਪਰ ਸਰਕਾਰ ਟੱਸ ਤੋਂ ਮੱਸ ਨਹੀਂ ਹੋਈ। ਔਰ ਸਰਕਾਰ ਦੇ ਮੰਤਰੀਆਂ ਨੇ ਹੀ ਬੋਲਾ ਕਿ ਹਮ ਆਗੇ ਜਾਏਂਗੇ ਦਿੱਲੀ, ਉੱਥੇ ਰਾਏ करेंगे दो रोज ਤੇ ਫਿਰ ਐਤਵਾਰ ਤੁਹਾਨੂੰ ਅੱਠ ਵਜੇ ਬੁਲਾਏਂਗੇ। ਪਰ ਹਮ ਉਸੀ ਮੀਟਿੰਗ में उसको बोल दिया था, ਜੇ ਤੁਸੀਂ ਸਾਡੇ ਨਾਲ ਮੀਟਿੰਗ ਕਰਨੀ ਆ ਤੇ ਸਾਨੂੰ ਚਿੱਠੀ ਆਊਗੀ ਤੇ ਅਸੀਂ ਫੇਰ ਮੀਟਿੰਗ ਕਰਾਂਗੇ, ਨਹੀਂ ਅਸੀਂ ਮੀਟਿੰਗ ਨਹੀਂ ਕਰਾਂਗੇ। ਅਗਰ ਜੇ ਸਾਨੂੰ ਚਿੱਠੀ ਆਉਂਦੀ ਆ ਵੀ ਐਤਵਾਰ ਨੂੰ ਅੱਠ ਵਜੇ ਮੀਟਿੰਗ ਤੁਹਾਡੀ ਹੋਊਗੀ, ਫਿਰ ਤਾਂ ਅਸੀਂ ਜਾਵਾਂਗੇ। ਜੇ ਸਾਨੂੰ ਚਿੱਠੀ ਨਹੀਂ ਆਉਂਦੀ, ਫਿਰ ਅਸੀਂ ਜਿਵੇਂ ਅੱਜ ਪੀਸੀ ਕੀਤੀ ਆ, ਕੱਲ ਨੂੰ ਮੀਟਿੰਗ ਕਰਕੇ ਆਪਦਾ ਜਿਹੜਾ ਅਸੀਂ ਮੀਟਿੰਗ ਦੇ ਵਿੱਚ ਮਸਲਾ ਕਰਾਂਗੇ ਹੱਲ, ਤੇ ਉਹ ਅਸੀਂ ਐਕਸ਼ਨ ਲਵਾਂਗੇ, ਕਿਉਂਕਿ ਹਮੇਸ਼ਾ ਹੀ ਸਰਕਾਰ ਨੇ ਕਿਸਾਨਾਂ ਨਾਲ ਧੋਖਾ ਕੀਤਾ। ਜਿਵੇਂ ਆ ਬੰਬ ਸਾਹਮਣੇ ਆ, ਮਨੂ ਜੀ ਨੇ ਦਿਖਾਏ ਆ, ਕਿਸਾਨਾਂ ਦੇ ਉੱਪਰ ਦਾਗੇ ਗਏ। ਪੰਜਾਹ ਕਿਸਾਨ ਜਿਹੜੇ ਸਾਡੇ ਤੇਰਾਂ ਤਰੀਕ ਨੂੰ ਇੱਥੇ ਫੱਟੜ ਹੋਏ, ਜਿਹੜੇ ਹਲੇ ਵੀ ਹਸਪਤਾਲਾਂ ਦੇ ਵਿੱਚ ਪਏ ਆ। ਜੇ ਮੈਂ ਗੱਲ ਕਰਾਂ ਸਿੰਘੂ ਬਾਰਡਰ ਤੇ, ਉੱਥੇ ਵੀ ਕਿਸਾਨ ਜਿਹੜਾ ਇੱਕ ਸ਼ਹੀਦ ਹੋ ਗਿਆ ਤੇ ਬਾਕੀ ਉੱਥੇ ਪੰਜਾਹ ਸੱਠ ਕਿਸਾਨ ਜਿਹੜੇ ਸਾਡੇ ਫੱਟੜ ਹੋਏ ਪਏ ਨੇ, ਨਕਾਰੇ ਹੋਏ ਪਏ ਨੇ। ਪਰ ਜਿਹੜਾ ਇੱਕ ਸਰਕਾਰ ਦਾ ਚਿਹਰਾ ਉਹ ਵਰਲਡ ਦੇ ਵਿੱਚ ਨੰਗਾ ਹੋ ਚੁੱਕਾ ਵੀ ਇਹ ਕਿਸਾਨ ਵਿਰੋਧੀ ਸਰਕਾਰ ਆ। ਜਿੰਨੀ ਦੇਰ ਤੱਕ ਕਿਸਾਨ ਆਪਣਾ ਬਲ ਦਾ ਉਪਯੋਗ ਨਹੀਂ ਕਰਦੇ, ਉਨੀ ਦੇਰ ਤੱਕ ਮੰਨਣ ਵਾਲੀ ਸਰਕਾਰ ਨਹੀਂ। ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਸਾਰੇ ਕਿਸਾਨਾਂ ਦੇ ਆਵਾਮ ਨੂੰ, ਕੇਵਲ ਤੇ ਕੇਵਲ ਲੜਾਈ ਜਿਹੜੀ ਕਿਸਾਨਾਂ ਨੂੰ ਆਪਦੇ ਮੋਢਿਆਂ ਤੇ ਅੱਜ ਲੜਨੀ ਪੈਣੀ ਆ, ਨਾ ਕਿ ਰਾਜ ਸਰਕਾਰਾਂ ਨੇ, ਨਾ ਕਿ ਕੇਂਦਰ ਸਰਕਾਰਾਂ ਨੇ ਲੜਨੀ ਆ। ਸਾਨੂੰ ਇਕੱਤਰਤਾ ਬਣਾਉਣੀ ਪਊਗੀ ਔਰ ਵੱਧ ਚੜ ਕੇ ਹਿੱਸਾ ਲੈ ਕੇ ਇਸ ਜਿਹੜਾ ਸੰਘਰਸ਼ ਆ ਸਾਨੂੰ ਜਿੱਤ ਦੇ ਵੱਲ ਵਧਾਉਣਾ ਪਊਗਾ। ਇਸ ਤੋਂ ਬਾਅਦ ਸਰਦਾਰ ਕੋਟ ਬੁੱਢਾ ਜੀ ਸਾਡੇ ਆਗੂ, ਉਸ ਤੋਂ ਬਾਅਦ ਉਹ ਅਗਲੀ ਗੱਲਬਾਤ ਕਰਨਗੇ। ਕੋਟ ਬੁੱਢਾ ਜੀ।
साथियों, मैं तो प्रेस के माध्यम ਰਾਹੀਂ बात पता कहना चाहता हूँ।
ਪੰਜਾਬੀ ਚ ਗੱਲ ਕਰੀਏ।
ਪੰਜਾਬੀ ਕਰ ਦਈਏ।
ਹਾਂਜੀ ਹਾਂਜੀ।
ਬੇਨਤੀ ਹੈ ਕਿ ਜਿਹੜੇ ਬਾਕੀ ਆਪਣੇ ਏਜੰਡੇ ਸੀਗੇ ਦਿੱਲੀ ਤੋਂ, ਜੋ ਤਿੰਨ ਕਾਲੇ ਕਾਨੂੰਨ ਸੀਗੇ, ਜਿਹਦੇ ਵਿੱਚ ਮਜ਼ਦੂਰ ਭਾਈਚਾਰਾ ਖਤਮ ਹੁੰਦਾ ਸੀਗਾ, ਜਿਹਦੇ ਵਿੱਚ ਕਿਸਾਨ ਖਤਮ ਹੁੰਦਾ ਸੀ, ਜਿਹਦੇ ਛੋਟਾ ਵਪਾਰੀ ਮੰਡੀਕਰਨ, ਜਿਹਦੇ ਵਿੱਚ ਕੁੱਲ ਦੁਕਾਨਦਾਰ ਜਿਹੜੇ ਸਾਰੇ ਇਸ ਘੇਰੇ 'ਚ ਆਉਂਦੇ। ਔਰ ਉਹ ਤਿੰਨ ਕਾਲੇ ਕਾਨੂੰਨ ਜਦੋਂ ਜਿੱਤ ਕੇ ਆਏ, ਜਿਹੜੇ ਬਾਕੀ ਰਹਿੰਦੇ ਮਸਲੇ ਸੀ, ਔਰ ਉਹਦੇ 'ਚ ਸੰਜੇ ਅਗਰਵਾਲ ਨੇ ਔਰ ਮੀਟਿੰਗ ਕਰਕੇ ਸਾਰਾ ਕੁਝ ਸਰਕਾਰ ਨੇ ਉਹ ਚਿੱਠੀ ਜਿਹੜੀ ਲਿਖਤੀ ਦਿੱਤੀ ਮੋਰਚਾ ਸਸਪੈਂਡ ਕਰਨ ਲੱਗਿਆ ਔਰ ਉਹਦੇ ਕਹਿ ਕੇ ਆਏ ਕਿ ਜੇ ਅਗਰ ਜੇ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਵਾ ਇਹ ਨਾ ਮੰਨੀਆਂ ਤੇ ਫਿਰ ਵਾਪਸ ਅਸੀਂ ਦਿੱਲੀ ਆਵਾਂਗੇ। ਜਿਹਦੇ ਵਿੱਚ ਕਾਫੀ ਹੋਰ ਵੀ ਤੁਸੀਂ ਮੋਰਚੇ ਦੇ ਲੀਡਰਾਂ ਤੋਂ ਸੁਣ ਲਿਆ ਹੋਏਗਾ, ਬਾਕੀ ਹੋਰ ਵੀ ਸਰਕਾਰਾਂ ਤੋਂ ਵੀ ਕਈ ਕੁਝ ਸੁਣ ਲਿਆ ਹੋਏਗਾ, ਪਰ ਉਹ ਮੰਨੀਆਂ ਹੋਈਆਂ ਮੰਗਾਂ ਦੇ ਮਸਲੇ ਤੇ ਸਰਕਾਰ ਨੂੰ ਪੁਰਜੋਰ ਅਪੀਲਾਂ ਕਰਦੇ ਰਹੇ, ਨਹੀਂ ਮੰਨੇ। ਫਿਰ ਅਸੀਂ ਦਿੱਲੀ ਵੱਲ ਨੂੰ ਕੂਚ ਕੀਤਾ ਔਰ ਦਿੱਲੀ ਵੱਲ ਨੂੰ ਕੂਚ ਕਰਦਿਆਂ ਮੰਨੂ ਜੀ ਆਪਣੇ ਲੀਡਰਾਂ ਨੇ ਬਤਾ ਹੀ ਦਿੱਤਾ ਕਿ ਆਹ ਕਾਰਤੂਸ ਹੈਗੇ ਆ ਬਾਰਾਂ ਬੋਰ ਦੇ ਆ, ਬੜੇ ਬੜੇ ਲੈਂਚਰ ਆ, ਸਾਰਾ ਕੁਝ ਕਿਸਾਨਾਂ ਤੇ ਔਰ ਜਨਤਕ ਲੋਕਾਂ ਤੇ ਵਰਤਿਆ ਗਿਆ ਹੈ ਕਿ ਇੱਕ ਇਹ ਬਾਰਾਂ ਬੋਰ ਦਾ ਕਾਰਤੂਸ ਚੱਲ ਜਾਵੇ, ਕਿਸੇ ਤੇ ਛਰਾ ਲੱਗ ਜਾਵੇ ਤੇ ਸਿੱਧਾ ਤਿੰਨ ਸੌ ਸੱਤ ਦਾ ਕੇਸ ਦਰਜ ਹੁੰਦਾ ਕਿ ਜਿਹਦੀ ਦਸ ਸਾਲ ਘੱਟੋ ਘੱਟ ਕੈਦ ਜਿਹੜੀ ਹੁੰਦੀ ਤੇ ਕਾਫੀ ਭਾਰੀ ਜੁਰਮਾਨਾ ਹੁੰਦਾ। ਔਰ ਇਹ ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜੀ ਬੀਜੇਪੀ ਸਰਕਾਰ ਆ, ਇਹ ਇੱਕ ਜਨਤਕ ਲੋਕਾਂ ਦੀ ਬਣਾਈ ਹੋਈ ਸਰਕਾਰ, ਘਾਤਕ ਸਰਕਾਰ ਉਤਰੀ ਆ, ਪਰ ਇਹਨਾਂ ਵਾਸਤੇ ਵੀ ਕੋਈ ਵੱਡੇ ਪੱਧਰ ਤੇ ਜਿਹੜਾ ਵਾ ਚੰਗੀ ਕੋਈ ਏਜੰਸੀ ਦੀ ਜਿਹੜੀ ਜਾਂਚ ਹੋ ਕੇ ਇਹਨਾਂ ਤੇ ਜਿਹੜੀ ਉਹ ਕਾਰਵਾਈ ਜਿਹੜੀ ਆ ਜ਼ਰੂਰੀ ਹੋਣੀ ਬਣਦੀ ਆ। ਬਾਕੀ ਇਹ ਕਿ ਸਾਥੀਆਂ ਨੇ ਜੋ ਵੀ ਤੁਹਾਨੂੰ ਕੱਲ ਇੱਧਰੋਂ ਵੀ ਮੋਰਚੇ ਦੇ ਵਿੱਚੋਂ ਦੋ ਸਾਥੀ ਭੇਜੇ, ਉਧਰੋਂ ਵੀ ਗਏ ਆ, ਔਰ ਉਹ ਦੱਸ ਹੀ ਦਿੱਤਾ। ਔਰ ਉਦੋਂ ਅਗਲੀ ਗੱਲ ਆ ਕਿ ਜਿਹੜੀ ਵੀ ਕੋਈ ਅਗਲੀ ਰੂਪ ਰੇਖਾ ਜਿਹੜੀ ਆ ਉਹ ਦੋਨੋਂ ਫੋਰਮ ਕੇਐਮਐਮ ਔਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਇਹ ਸਾਰੇ ਆਪੋ ਆਪਣੇ ਥੜੇ ਬਣਾ ਕੇ ਔਰ ਹੋ ਸਕਦਾ ਕੋਈ ਮੀਟਿੰਗ ਰਾਤ ਨੂੰ ਜਾਂ ਸਵੇਰੇ ਕਰਕੇ ਉਹਦੇ ਬਾਰੇ ਫਿਰ ਜਿਹੜੀ ਐਤਵਾਰ ਦੀ ਸਰਕਾਰ ਨੇ ਮੀਟਿੰਗ ਲਈ ਕਿ ਕਿਸਾਨਾਂ ਦੇ ਨਾਲ ਰੱਖੀ ਜਾਵੇ, ਉਹਦੇ 'ਚ ਜੇ ਕੁਝ ਨਿਕਲ ਕੇ ਆਉਂਦਾ ਜਾਂ ਨਹੀਂ ਨਿਕਲ ਕੇ ਆਉਂਦਾ ਫਿਰ ਉਹਦੀ ਰੂਪਰੇਖਾ ਬਣਾ ਕੇ ਅਗਲਾ ਜਿਹੜਾ ਉਹ ਐਲਾਨ ਕੀਤਾ ਜਾਊਗਾ। ਧੰਨਵਾਦ।
ਜਿਵੇਂ ਪਿਛਲੀਆਂ ਦੋ ਮੀਟਿੰਗਾਂ ਹੋ ਚੁੱਕੀਆਂ ਨੇ ਤੇ ਮੀਟਿੰਗਾਂ ਤੇ ਮੀਟਿੰਗਾਂ ਹੋ ਰਹੀਆਂ ਨੇ, ਇਸ ਦੇ ਬਾਵਜੂਦ ਵੀ ਗੋਲੀਬਾਰੀ ਵੀ ਚੱਲ ਰਹੀ ਹੈ ਤੇ ਅਥਰੂ ਗੈਸ ਦੇ ਗੋਲੇ ਵੀ ਵਰਤੇ ਜਾ ਰਹੇ ਆ।
ਇੱਕ ਜਣਾ ਬਾਹਰ ਇਕੱਲੇ ਇਕੱਲੇ।
ਤੁਹਾਨੂੰ ਲੱਗਦਾ ਹੈ ਕਿ ਕੋਈ ਸਾਰਥਕ ਹੱਲ ਵੱਲ ਹੈ ਸਰਕਾਰ? ਤੇ ਜਿਹੜੀ ਰਾਤ ਮੀਟਿੰਗ ਹੋਈ ਆ ਉਸ ਵਿੱਚ ਕਿਹੋ ਜਿਹਾ ਰਵੱਈਆ ਸੀਗਾ ਕੇਂਦਰੀ ਮੰਤਰੀਆਂ ਦਾ?
ਵੇਖੋ ਜੀ, ਇੱਕ ਮਿੰਟ, ਵੇਖੋ ਜੀ, ਜੇ ਪਹਿਲਾਂ ਅੰਦੋਲਨ ਲੜਦੇ ਰਹੇ, ਬਾਰਾਂ ਤੋਂ ਤੇਰਾਂ ਮੀਟਿੰਗਾਂ ਤਾਂ ਚਲੇ ਗਈਆਂ ਔਰ ਉਹਦੇ 'ਚ ਲੰਬਾ ਸਮਾਂ ਚੱਲਿਆ, ਸਰਕਾਰ ਟਾਲ ਮਟੋਲ ਕਰਦੀ ਗਈ, ਆਖਰ ਸਰਕਾਰ ਨੂੰ ਹਰ ਕਿਉਂ ਮੰਨਣਾ ਪਿਆ, ਤਿੰਨ ਕਾਲੇ ਕਾਨੂੰਨ ਰੱਦ ਕਰਨੇ ਪਏ।
ਜੀ, ਹੂੰ
ਔਰ ਜੇ ਕੋਈ ਸਰਕਾਰ ਦਾ ਇਹੋ ਜਿਹਾ ਰਵੱਈਆ, ਉਹ ਤਾਂ ਸਾਫ਼ ਪਤਾ ਲੱਗ ਹੀ ਜਾਣਾ। ਤੇ ਬਾਕੀ ਜਿਹੜੀਆਂ ਰਹਿੰਦੀਆਂ ਮੰਗਾਂ ਵਾ, ਜਿਹੜੀਆਂ ਇਸ਼ੂ ਆ, ਮੇਜਰ ਪੁਆਇੰਟ ਆ, ਅਗਰ ਸਰਕਾਰ ਇਸ ਟਿਕਾਣੇ ਤੇ ਨਹੀਂ ਆਉਂਦੀ ਤੇ ਸਾਡੀਆਂ ਮੀਟਿੰਗਾਂ ਟੁੱਟ ਵੀ ਸਕਦੀਆਂ।
ਜੇ ਸਰਕਾਰ ਨੇ ਹੱਲ ਹੀ ਕੱਢਣਾ ਤਾਂ ਫਿਰ ਕੀ ਕਿਸਾਨ ਸ਼ਹੀਦ ਕਰਨੇ ਜ਼ਰੂਰੀ ਨੇ? ਕੀ ਇੰਨੇ ਬੰਬਾਰੀ ਕਰਵਾਉਣੀ ਜ਼ਰੂਰੀ ਹੈ?
ਵੇਖੋ ਜੀ, ਇਹ ਤਾਂ ਸਰਕਾਰ ਤਸੱਦਦ ਕਰ ਰਹੀ। ਕਿਸਾਨਾਂ ਦਾ ਕੋਈ ਦਿਲ ਕਰਦਾ ਆਪਦੇ ਬੱਚੇ ਸ਼ਹੀਦ ਕਰਾ ਲਏ?
ਹੂੰ
ਕਿਸਾਨਾਂ ਦਾ ਕੋਈ ਦਿਲ ਕਰਦਾ ਜਿਹੜਾ ਭਾਰਤ ਦੀ ਲੜਾਈ ਆਪਦੀਆਂ ਜਾਇਦਾਦਾਂ ਵਾਸਤੇ, ਜਨਤਕ ਲੋਕਾਂ ਵਾਸਤੇ, ਆਪਦਾ ਜਿਹੜਾ ਵਾ ਹੋਂਦ ਬਚਾਉਣੀ, ਆਪਦੀ ਜ਼ਮੀਨ ਬਚਾਉਣੀ, ਆਪਦਾ ਸਿਸਟਮ ਬਚਾਉਣਾ, ਉਹਦਾ ਤਾਂ ਬਚਾਉਣ ਵਾਸਤੇ ਕੋਈ ਇਹ ਤਾਂ ਨਹੀਂ ਗਿਲਾ ਹੁੰਦਾ। ਜਦੋਂ ਕਿਸੇ ਵੀ ਮੰਨ ਲਓ ਕਿ ਛੋਟੀ ਜਿਹੀ ਗੱਲ ਆ ਕਿ ਕੋਈ ਪਿੰਡ ਦਾ ਨਾਗਰਿਕ ਕਿਸੇ ਨਾਲ ਜ਼ਬਰਦਸਤੀ ਕਰਦਾ ਤੇ ਉੱਥੇ ਵੀ ਕੋਈ ਪੰਚਾਇਤ ਜਾਂ ਕੋਈ ਭਰਾ ਜਾਂਦੇ ਗਿਲਾ ਸ਼ਿਕਵੇ ਵਾਸਤੇ ਕਿ ਆ ਵੀ ਇਦਾਂ ਬਣਦਾ ਨਹੀਂ। ਤੇ ਜੇ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਗਏ ਆ, ਜਾਂ ਇਹ ਕੋਈ ਜ਼ਰੂਰੀ ਨਹੀਂਗਾ ਕਿ ਹਰਿਆਣੇ ਵਾਲੇ ਜਾਂ ਪੰਜਾਬ ਵਾਲੇ ਆ, ਹੋਰ ਵੀ ਰਾਜਾਂ ਦੇ ਵਿੱਚੋਂ ਬੜੇ ਥਾਵਾਂ ਤੋਂ ਕਿਸਾਨ ਆਏ। ਕਈਆਂ ਨੂੰ ਦੋ ਦੋ ਦਿਨ, ਤਿੰਨ ਤਿੰਨ ਦਿਨ ਜਿਹੜਾ ਵਾ ਕੋਈ ਭੋਪਾਲ ਰਾਹੀਂ ਜਾਂ ਹੋਰ ਐਮਪੀ ਰਾਹੀਂ ਜਾਂ ਹੋਰ ਥਾਵਾਂ ਤੇ ਉਹਨਾਂ ਨੂੰ ਰੋਕਿਆ ਗਿਆ, ਥਾਣਿਆਂ ਦੇ ਵਿੱਚ ਡੱਕਿਆ ਗਿਆ, ਉਹਨਾਂ ਨੂੰ ਤੰਗ ਪਰੇਸ਼ਾਨ ਕਰਕੇ ਗੱਡੀਆਂ ਦੇ ਵਾਪਸ ਭੇਜਿਆ ਗਿਆ। ਇਹ ਤਾਂ ਭਾਰਤ ਦੇ ਵਿੱਚ ਇਹੋ ਜਿਹਾ ਕੋਈ ਸਿਲਸਿਲਾ ਲੈਂਦਾ ਜਿਵੇਂ ਕੋਈ ਰੂਸ ਤੇ ਯੂਕਰੇਨ ਦੀ ਜੰਗ ਲੱਗੀ ਹੋਵੇ।
ਜੀ, ਉਹੀ ਸਵਾਲ ਪੁੱਛ ਰਹੇ।
ਪੰਜਾਬ ਦੇ ਮੁੱਖ ਮੰਤਰੀ ਮੀਟਿੰਗ ਦੇ ਵਿੱਚ ਹਾਜ਼ਰ ਸੀ, ਪਰ ਰਾਤ ਪਾਤੜਾਂ ਵਿੱਚ ਤੁਹਾਡੀ ਜਿਹੜੀ ਤੁਸੀਂ ਮਸ਼ੀਨ ਲਿਆ ਰਹੇ ਸੀ, ਉਹਨੂੰ ਰੋਕਿਆ ਗਿਆ। ਉੱਥੇ ਜਿਹੜਾ ਅ, ਨੌਜਵਾਨ ਨੇ ਉਹਨਾਂ ਦੇ ਆਪਸ ਵਿੱਚ ਤਕਰਾਰ ਵੀ ਹੋਇਆ। ਉਹਦੇ ਵਾਸਤੇ ਕੀ ਇੱਕ ਪਾਸੇ ਕਹਿ ਰਹੀ ਆ ਅਸੀਂ ਤੁਹਾਡੇ ਨਾਲ ਆ, ਦੂਜੇ ਪਾਸੇ ਤੁਹਾਡੇ ਲੋਕਾਂ
ਵੇਖੋ ਜੀ,
ਮੀਟਿੰਗਾਂ 'ਚ ਵੀ ਹਿੱਸਾ ਲੈ ਰਹੇ ਆ ਮੁੱਖ ਮੰਤਰੀ
ਨੂੰ ਹੈਰਾਨ ਕੀਤਾ ਜਾ ਰਿਹਾ।
ਵੇਖੋ ਜੀ, ਇੱਕ ਮੇਰੀ ਗੱਲ ਸੁਣੋ, ਕੋਈ ਜੇ ਤਾਂ ਕਿਸੇ ਕਿਸਾਨ ਦਾ ਬਿਆਨ ਆਇਆ ਕਿ ਬੁਲਡੋਜ਼ਰ ਲਾਇਓ, ਜੇ ਤਾਂ ਕਿਸੇ ਕਿਸਾਨ ਦਾ ਬਿਆਨ ਆਇਆ ਕੋਈ ਜੇਸੀਬੀ ਲਾਇਓ, ਹੈਡਰਾ ਲਾਇਓ, ਇਹ ਤਾਂ ਨਹੀਂ ਆਇਆ।
ਭਗਵੰਤ ਮਾਨ, ਵਿੱਤ ਮੰਤਰੀ ਵੀ ਹਿੱਸਾ ਲੈ ਰਹੇ ਆ।
ਮਗਰ ਜੇ ਕੋਈ ਗੁੱਸੇ ਦੇ ਮਾਰੇ ਕੋਈ ਨੌਜਵਾਨ ਸਾਡੇ ਕਿ ਸਾਡੇ ਜਿਹੜੇ ਬਜ਼ੁਰਗ ਬੈਠੇ ਆ, ਸਾਡੇ ਉੱਥੇ ਨੌਜਵਾਨਾਂ ਦੇ ਅਤਿਆਚਾਰ ਹੋ ਰਿਹਾ, ਤੇ ਸਾਨੂੰ ਵੀ ਕੋਈ ਨਾ ਕੋਈ ਉਹ ਲੀਹ ਜਿਹੜੀ ਆ ਉਹਨੂੰ ਸਾਫ਼ ਕਰਨ ਵਾਸਤੇ ਜਿਹੜਾ ਲਿਜਾਣਾ ਚਾਹੀਦਾ। ਕੋਈ ਇਹ ਨਹੀਂਗਾ ਕਿ ਉੱਥੇ ਉਹ ਕੋਈ ਜੇਸੀਬੀ ਦੂਜਾ ਤੇ ਜਾਂ ਜੰਗ ਕਰਨ ਵਾਸਤੇ ਲਿਆ ਰਹੇ। ਉਹਨਾਂ ਦੇ ਸੋਚਿਆ ਸਾਡੇ ਜਨਤਕ ਲੋਕਾਂ ਦਾ ਕਿੰਨਾ ਨੁਕਸਾਨ ਕਰਦਾ, ਕੀ ਕੁਝ ਕੀਤਾ ਵਾ, ਛਰੇ ਮਾਰ ਰਹੇ, ਗੋਲੀਆਂ ਮਾਰ ਰਹੇ ਆ। ਔਰ ਜੇ ਅਸੀਂ ਦਿੱਲੀ ਨੂੰ ਜਾਣਾ ਵਾ ਕੋਈ ਲੀਹ ਸਾਫ਼ ਕਰਨ ਵਾਸਤੇ, ਜੇ ਨੌਜਵਾਨਾਂ ਨੇ ਸੋਚਿਆ ਵਾ ਤੇ ਅਸੀਂ ਉਹਨਾਂ ਨੌਜਵਾਨਾਂ ਨੂੰ ਇਹ ਥੋੜੀ ਦੇਰ ਕਹਿੰਦੇ ਵੀ ਤੁਸੀਂ ਗਲਤ ਆ, ਪਰ ਅਸੀਂ ਉਹਨਾਂ ਨੂੰ ਫੇਰ ਵੀ ਸਹੀ ਢੰਗ ਨਾਲ ਲਿਆਵਾਂਗੇ।
ਪੰਜਾਬ ਪੁਲਿਸ ਨੂੰ
ਅਸੀਂ ਫੇਰ ਵੀ ਸ਼ਾਂਤਮਈ ਦੇ ਨਾਲ, ਕੱਲ ਵੀ ਤੁਸੀਂ ਵੇਖਿਆ ਕਿੰਨੀ ਸ਼ਾਂਤਮਈ ਨਾਲ ਕਿੰਨਾ ਸਾਰੀ ਦਿਹਾੜੀ ਉੱਥੇ ਅਸੀਂ ਤਾਰ ਲਾ ਕੇ ਵੀ ਸਾਡੇ ਜਿਹੜੇ ਨੌਜਵਾਨ ਜਿਹੜੇ ਭੜਕ ਨਾ ਜਾਣ, ਕਿਉਂਕਿ ਜੇ ਕਿਸੇ ਦੇ ਬਾਪੂ ਦੇ ਸਿਰ 'ਤੇ ਡੰਡਾ ਵੱਜੂਗਾ, ਕਿਸੇ ਨੂੰ ਰਾਈਫਲਾਂ ਦੇ ਨਾਲ ਛਰੇ ਮਾਰੇ ਜਾਣਗੇ ਤੇ ਨੌਜਵਾਨਾਂ ਨੂੰ ਗੁੱਸਾ ਤੇ ਆਉਂਦਾ ਨਾ, ਫਿਰ
ਪੰਜਾਬ ਪੁਲਿਸ ਨੂੰ ਕੀ ਖਤਰਾ ਹੋ ਗਿਆ ਜੀ?
ਪੰਜਾਬ
ਵੀ ਤਾਂ ਬੜੀ ਤਗੜੀ ਗੱਲ ਬਰਦਾਸ਼ਤ ਬਰਦਾਸ਼ਤ
ਜੀ, ਉਹੀ ਆ ਵੀ ਪੰਜਾਬ ਪੁਲਿਸ ਨੂੰ ਕੀ ਖਤਰਾ ਮਹਿਸੂਸ ਹੋ ਗਿਆ?
ਪੰਜਾਬ ਸਰਕਾਰ ਨੂੰ ਕੀ ਖਤਰਾ ਕਿਸਾਨਾਂ ਦਾ? ਪੰਜਾਬ ਸਰਕਾਰ
ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਸਾਡੇ ਬੱਚਿਆਂ ਨੂੰ ਗੁੱਸਾ ਆ ਰਿਹਾ, ਕਿ ਉਹ ਦੇਖ ਰਿਹਾ, ਜੋਸ਼ ਆ ਰਿਹਾ ਕਿ ਅਸੀਂ ਕਿਸੇ ਨਾ ਕਿਸੇ ਲੋਟ ਬੈਰੀਕੇਡ ਪਿੱਛੇ ਹਟਾਈਏ, ਤਾਂ ਪੰਜਾਬ ਪੁਲਿਸ ਨੂੰ ਇਸ ਤੋਂ ਕੀ ਤਕਲੀਫ ਹੋਊਗੀ?
ਵੇਖੋ ਜੀ, ਜੇ ਵੇਖੋ ਪੰਜਾਬ ਪੁਲਿਸ ਆ ਜਾਂ ਰਸਤੇ 'ਚ ਕਿਸਾਨ ਆਉਂਦੇ ਆ ਔਰ ਜਾਂ ਕਿਸੇ ਉਹਨਾਂ ਦੇ ਡਾਕੂਮੈਂਟ ਵੇਖੇ ਜਾਂਦੇ ਜਾਂ ਦੂਜਾ ਤੀਜਾ ਜਾਂ ਕਿਸਾਨਾਂ ਨੂੰ ਰੋਕਿਆ ਜਾਂਦਾ, ਤਾਂ ਅਸੀਂ ਉਹਨੂੰ ਕੋਈ ਚੰਗੀ ਗੱਲ ਨਹੀਂ ਕਰਦੇ, ਨਿੰਦਣਯੋਗ ਕਰਦੇ ਆ। ਔਰ ਸਾਡਾ ਜਿਹੜਾ ਨਿਸ਼ਾਨਾ ਵਾ, ਜਿਹੜਾ ਸਾਡਾ ਦਿੱਲੀ ਵੱਲ ਕੂਚ ਕਰਨ ਦਾ ਨਿਸ਼ਾਨਾ ਵਾ, ਔਰ ਅਗਰ ਜੇ ਇੱਧਰਲੇ ਪਾਸੇ ਸਾਡੇ ਕੋਈ ਗੱਲ ਟੁੱਟ ਜਾਂਦੀ ਆ, ਫਿਰ ਅਸੀਂ ਦਿੱਲੀ ਨੂੰ ਜਾਵਾਂਗੇ। ਸਾਡੇ ਨਾਲ ਜ਼ਬਰ ਕਰਦੇ ਆ, ਸਾਡੇ ਨਾਲ ਤਸ਼ੱਦਦ ਕਰਦੇ, ਅਸੀਂ ਆਪਦੇ ਹੱਕ ਲੈਣ ਵਾਸਤੇ ਤੇ ਸਾਡਾ ਤੇ ਪੈਮਾਨਾ ਹੈਗਾ ਨਾ, ਸਾਨੂੰ ਜਾਣਾ ਚਾਹੀਦਾ। ਧੰਨਵਾਦ।
ਐਤਵਾਰ ਤੱਕ ਮਤਲਬ ਤੁਸੀਂ ਇੱਥੇ ਬੈਠੇ ਰਹੋਗੇ ਐਤਵਾਰ ਜਦ ਤੱਕ ਮੀਟਿੰਗ ਨਹੀਂ ਹੁੰਦੀ?
ਵੇਖੋ ਜੀ, ਅਸੀਂ ਤਾਂ ਸਟੇਜ ਨਹੀਂ ਕੋਈ ਪੱਕੀ ਬਣਾਈ, ਅਸੀਂ ਤਾਂ ਉਡੀਕ ਕਰ ਰਹੇ ਸਰਕਾਰ ਸਾਨੂੰ ਫੈਸਲਾ ਦੇ ਦੇ।
ਐਤਵਾਰ ਤੱਕ।
ਨਹੀਂ, ਇਹਦਾ ਮਤਲਬ ਫਿਰ ਐਤਵਾਰ ਤੱਕ ਬੈਠੇ ਹੋ?
ਅਗਲੀ ਅਗਲੀ ਗੱਲ ਵੇਖੋ, ਦੋਨੋਂ ਫੋਰਮਾਂ ਦਾ ਮਸਲਾ, ਨਾ ਕਿ ਇਕੱਲਾ ਸਾਡੇ ਜਥੇਬੰਦੀਆਂ ਦਾ ਮਸਲਾ, ਕਿਉਂਕਿ ਇੱਕ ਫੋਰਮ ਦੇ ਨਾਲ ਘੱਟੋ ਘੱਟ ਦੋ ਢਾਈ ਸੌ ਜਥੇਬੰਦੀ ਜਿਹੜੀ ਗੈਰ ਰਾਜਨੀਤਿਕ ਮੋਰਚੇ ਨਾਲ ਜੁੜੀ ਆ, ਕੋਈ ਸੌ ਜਥੇਬੰਦੀ, ਸਵਾ ਸੌ ਜਥੇਬੰਦੀ ਜਿਹੜੀ ਆ ਕਿਸਾਨ ਮਜ਼ਦੂਰ ਮੋਰਚੇ ਨਾਲ ਜੁੜੀ ਆ।
ਜੀ। ਹੂੰ ਜੀ।
ਉਹਨਾਂ ਨੇ ਵੀ ਸਾਰਿਆਂ ਨੇ ਜਾ ਕੇ ਆਪੋ ਆਪਣੀਆਂ ਮੀਟਿੰਗਾਂ ਕਰਨੀਆਂ, ਅੱਗੇ ਕੀ ਲੈ ਕੇ ਆਉਣਾ, ਫਿਰ ਉਹਦੇ 'ਚ ਹੋ ਜਾਏਗਾ ਸਾਰਾ ਕੁਝ।
ਪਰ ਜੇਕਰ ਲਿਖਤੀ ਰੂਪ ਦੇ ਵਿੱਚ ਕੋਈ ਮੀਟਿੰਗ ਨਹੀਂ ਆਉਂਦੀ ਹੈਗੀ ਤਾਂ ਉਸ ਉਸ ਵੇਲੇ ਕੀ ਕਰਨਾ?
ਦੇਖੋ ਜੀ, ਕਿਸਾਨਾਂ ਨੇ ਫੈਸਲਾ ਲੈ ਲੈਣਾ, ਕੀ ਲੈਣਾ ਵਾ ਤੁਹਾਡੇ ਸਾਹਮਣੇ ਆ ਜਾਣਾ। ਹੋ ਸਕਦਾ ਰਾਤ ਨੂੰ ਕੋਈ ਮੀਟਿੰਗ ਲੱਗ ਜੇ, ਦਿਨੇ ਲੱਗ ਜੇ, ਤੁਹਾਡੇ ਸਾਹਮਣੇ ਫੈਸਲਾ ਆ ਜਾਏ।
शंभू बॉर्डर पर सर अभी भी आंसू गैस के गोले छोड़े गए हैं थोड़ी देर पहले,
ਹਾਂਜੀ, ਆ ਜਾਓ ਕਾਕਾ ਜੀ, ਇੱਥੇ ਆ ਜਾਓ,
ਜਿਹੜੇ ਆ ਇਸ਼ੂ ਸੀ।
शेलिंग नहीं होगी दोनों तरफ से, दोनों तरफ से शांति बरती जाएगी।
ਇੱਥੇ ਆਓ।
अभी एक बार फिर वहां पे आंसू गैस के गोले चलाए गए हैं। कहा जा रहा है कि किसान जो है ट्रैक्टर लेके आगे बढ़ रहे, मोडिफाई कराया हुआ है, ज्यादा आगे दीवार तोड़ने के लिए किसान आगे बढ़े हैं।
ਆ ਇੱਥੇ ਬਹਿ ਜਾ ਪੰਜਾਬ ਦਾ।
जो खबरें सामने आ रही है, क्या कुछ कहना चाहेंगे? शेलिंग होगी?
अभी कोटबुड्ढा जी ने कहा, जब हमारी दिल्ली में वार्ता चलती तब भी सरकार अटैक करने से रुकती नहीं थी, अब भी कर रही है। तो वो तो हम कह ही रहे हैं ना भी सरकार एक तरफ तो कह रही है हमारी अच्छे स्वभाव में, अच्छे माहौल में हम बात करना चाहते हैं, और फिर भी हरियाणा में भी फोर्स बढ़ाई जा रही है स्टीलिंग। अब पंजाब सरकार की एक तरफ तो कह रहे हैं कि हम हमारे कोई नहीं, हम आप दिल्ली जा रहे हैं, दूसरी तरफ हर एक जो भी गाड़ी आती है उसके बच्चों को आइडेंटिटी कार्ड चेक किए जा रहे हैं, उसका देखा जा रहा है कहाँ से आए है। अगर हरियाणा की गाड़ी आती है तो उसका सारा कुछ नोट किया जा रहा है। तो ये सरकारें तो सारी एक ही हैं, लेकिन ये संघर्ष करने वाले लोग हैं। अगर एक ट्राली एक गांव से मान लो सौ सौ साथी आए हुए हैं, उसके गांव के किसी बच्चे को, किसी बुजुर्ग को कुछ शर्रा लग गया या कुछ लगा है तो उसका गुस्सा तो जायज है ना, उसका रोष तो जायज है ना। अभी कोटबुड्ढा जी ने कहा भी हमने कोई जे सी बी या उसके लिए नहीं कहा, लेकिन रोह में गुस्से में अगर कोई लेके आ रहा है तो कोई अटैक करने थोड़ा जा रहा है, वो तो हमारा अपना है। और मॉडिफाइड ट्रैक्टर की बात करते हैं तो ट्रैक्टर तो हम मॉडिफाई करवा के खेतों में काम करते हैं। ये कोई बैरिकेड या धरने लगाने के लिए मॉडिफाई आप थोड़ा कराया, वो तो मॉडिफाई पहले भी है, पहले भी करते हैं मॉडिफाई। हमारे घरों में जाके देखो मॉडिफाइड ट्रैक्टर खड़े हैं, वो खेतों का राजा है, मॉडिफाई करके चलाते हैं, तो उसमें सरकार को कुछ तकलीफ नहीं होनी।
ਫਿਰ ਇਸ ਤੋਂ ਤੁਸੀਂ ਪੰਜਾਬ ਸਰਕਾਰ ਦਾ ਕੀ ਚਿਹਰਾ ਸਮਝਦੇ ਹੋ? ਤੁਸੀਂ ਇੱਕ ਪਾਸੇ ਤੁਹਾਡੇ ਨਾਲ ਬੈਠ ਕੇ ਮੀਟਿੰਗਾਂ ਕਰਾ ਰਹੇ ਮੁੱਖ ਮੰਤਰੀ ਭਗਵੰਤ ਮਾਨ ਤੇ ਵਿੱਤ ਮੰਤਰੀ ਹਰਪਾਲ ਚੀਮਾ, ਤੇ ਦੂਜੇ ਪਾਸੇ ਉਹਨਾਂ ਦੀ ਪੁਲਿਸ ਚੈਕਿੰਗਾਂ ਕਰ ਰਹੀ ਹੈ। ਇਸ ਤੋਂ ਤੁਸੀਂ ਪੰਜਾਬ ਸਰਕਾਰ ਦਾ ਕੀ ਅਕਸ ਸਮਝਦੇ ਹੋ?
ਦੇਖੋ, ਪੰਜਾਬ ਸਰਕਾਰ ਦਾ ਜਿਹੜਾ ਰੋਲ ਹੈ ਮੂਹਰੇ ਆਪਾਂ ਦੇਖ ਹੀ ਚੁੱਕੇ ਆ। ਪਿਛਲਾ ਰੋਲ ਜਿਹੜਾ ਕੱਲ ਵਾਲਾ ਤੁਸੀਂ ਰਾਤ ਆ ਡੇਢ ਵਜੇ ਤੱਕ ਦੇਖ ਚੁੱਕੇ ਹੋ ਕਿ ਪਾਤੜਾਂ ਦੇ ਵਿੱਚ ਜਿਹੜੀਆਂ ਸਾਡੇ ਕਿਸਾਨਾਂ ਦੀਆਂ ਟਰਾਲੀਆਂ ਆ ਰਹੀਆਂ ਸੀ, ਉਹ ਇੱਕ ਮਸ਼ੀਨ ਦਾ ਬਹਾਨਾ ਬਣਾ ਕੇ ਦਹਿਸ਼ਤ ਅਸਰ ਦੇ ਵਿੱਚ ਉਹ ਟਰਾਲੀਆਂ ਰੋਕਣ ਦੀ ਸੀਗੀ। ਜਿਹੜੀ ਇੱਥੇ ਗੱਲ ਉੱਠੀ ਸੀਗੀ, ਪੱਤਰਕਾਰਾਂ ਨੇ ਵੀ ਸਵਾਲ ਕੀਤਾ ਹੈ, ਇੱਥੋਂ ਦਾ ਰਹਿਣ ਬਹਿਣ ਦਾ ਸਾਡੇ ਤੇ ਉੱਠ ਰਿਹਾ ਵੀ ਇਹ ਤਾਂ ਪੰਜਾਬ ਸਰਕਾਰ ਹਰਿਆਣੇ ਵਾਲੇ ਕਹਿ ਰਿਹਾ, ਪੰਜਾਬ ਸਰਕਾਰ ਨੇ ਭੇਜਿਆ। ਤਾਂ ਜਿਹੜਾ ਅਸੀਂ ਇੱਥੋਂ ਦੇ ਕਈ ਦਿਨਾਂ ਦੇ ਬੈਠੇ ਆ, ਕੋਈ ਲਾਈਟ ਦਾ ਪ੍ਰਬੰਧ ਨਹੀਂ ਕੀਤਾ ਗਿਆ ਉਹਨਾਂ ਤੋਂ, ਕੋਈ ਪਾਣੀ ਦਾ ਪ੍ਰਬੰਧ ਨਹੀਂ ਕੀਤਾ ਗਿਆ, ਕੋਈ ਜਿਹੜੇ ਬੰਦੇ ਰਸਤਾ ਕੋਈ ਹਸਪਤਾਲ ਦੇ ਵਿੱਚ ਜਿਹੜੇ ਉਹ ਕਹਿ ਰਹੇ ਨੇ ਬਿਆਨਾਂ ਦੇ ਵਿੱਚ ਵੀ ਅਸੀਂ ਡਾਕਟਰ ਤਾਜ ਕਰਤੇ, ਮੈਡੀਕਲ ਦੇ ਕੁਝ ਕਰਤਾ, ਇਹ ਜਿਹਾ ਬਿਆਨਬਾਜ਼ੀ ਹੈ। ਅੰਦਰੋਂ ਹਦਾਇਤਾਂ ਉਹੀ ਨੇ ਜਿਹੜੀਆਂ ਬੀਜੇਪੀ ਦੀ ਸਰਕਾਰ ਕਰੀ ਹੈ। ਆਮ ਆਦਮੀ ਪਾਰਟੀ ਦਾ ਕੋਈ ਭੁਲੇਖਾ ਕਿਸੇ ਨੂੰ, ਬੀ ਟੀਮ ਕਹਿੰਦੇ ਆ।
ਕਿ ਕੇਜਰੀਵਾਲ ਬੀ ਟੀਮ ਹੈ, ਹੋ ਸਕਦਾ ਕੇਜਰੀਵਾਲ ਦੀ ਬਾਂਹ ਮਰੋੜੀ ਹੋਵੇ ਕਿ ਮਾੜਾ ਜਿਹਾ ਤੂੰ ਵੀ ਕੁਛ ਕਰ, ਤੁਹਾਡੇ ਪੰਜਾਬ ਵਾਲੇ ਨੇ ਜਿਹੜੀ ਮਾੜੀ ਮੋਟੀ ਢਿੱਲ ਦਿੱਤੀ ਹੈ, ਨਹੀਂ ਫਿਰ ਤੈਨੂੰ ਜੇਲ੍ਹ 'ਚ ਲੈ ਕੇ ਜਾਵਾਂਗੇ। ਇਹਨਾਂ ਦੀ ਉੱਤੇ ਪਿੱਛੇ ਗੱਲ ਇੱਕ ਹੈ, ਪਰ ਜਿਹੜਾ ਸਟੈਂਡ ਲੈਤਾ ਹੈ, ਜਿਹੜੇ ਸਵਾਲ ਇਹ ਉੱਠਦੇ ਹੈ, ਮੈਂ ਕਹਿੰਦਾ ਵੀ ਇਹ ਸਵਾਲ ਮੁੱਖ ਮੰਤਰੀ ਦੇ ਹਰਿਆਣੇ ਦੇ ਕਿਸਾਨਾਂ ਦਾ ਕੀ ਮੰਗਾਂ ਨਹੀਂ ਸੀ, ਜਾਂ ਜਿੱਥੇ ਬੀਜੇਪੀ ਦੀ ਸਰਕਾਰ ਸੀ ਯੂਪੀ ਦੇ ਕਿਸਾਨਾਂ ਦੀ ਮੰਗ ਨਹੀਂ ਸੀ, ਰਾਜਸਥਾਨ ਦੇ ਨਹੀਂ ਸੀ? ਜਿੱਥੇ ਬੀਜੇਪੀ ਦੇ ਮੁੱਖ ਮੰਤਰੀ ਸੀ ਉਹਨਾਂ ਨੂੰ ਪਹਿਲ ਕਰਨੀ ਚਾਹੀਦੀ ਸੀ ਕਿ ਸਾਡੀ ਕੇਂਦਰ 'ਚ ਸਰਕਾਰ ਹੈ। ਇਹੀ ਲੀਡਰ ਕਹਿੰਦੇ ਨੇ ਜਦੋਂ ਪਿੰਡਾਂ 'ਚ ਜਾਂਦੇ ਨੇ ਕਿ ਐਮਐਲਏ ਕਹਿੰਦਾ ਸਾਡੀ ਸਰਕਾਰ ਬਣਾ ਦਿਓ, ਜਦੋਂ ਸਰਕਾਰ ਬਣ ਜਾਂਦੀ ਹੈ ਕੇਂਦਰ 'ਚ ਬਣਾ ਦਿਓ। ਅੱਜ ਜਿਹਦੀ ਕੇਂਦਰ ਸਰਕਾਰ ਬਣੀ ਹੋਈ ਸੀ ਉਹਨਾਂ ਨੂੰ ਪਹਿਲ ਕਰਨੀ ਚਾਹੀਦੀ ਸੀ, ਸਾਡੀਆਂ ਮੰਗਾਂ ਲਾਗੂ ਕਰਵਾ ਦੇਣੀ ਚਾਹੀਦੀ।
ਆਖਰੀ ਸਵਾਲ ਹੈ ਜੀ ਇੱਕ, ਜੇਕਰ ਮੀਟਿੰਗਾਂ ਲਗਾਤਾਰ ਹੋ ਰਹੀਆਂ ਨੇ, ਜੇਕਰ ਸਹਿਮਤੀ ਨਹੀਂ ਬਣਦੀ, ਉਧਰੋਂ ਕੋਰਟ ਨਾਲ ਇਫੈਕਟ ਲੱਗ ਗਿਆ, ਤਾਂ ਫਿਰ ਤੁਸੀਂ ਕੀ ਕਰੋਗੇ? ਇੰਤਜ਼ਾਰ ਕਰੋਗੇ
ਕਿੰਨੇ ਟਾਈਮ ਦਾ ਐਕਸ਼ਨ ਆ ਤੁਹਾਡਾ?
ਹਾਂ, ਇਹ ਸਾਡੀ, ਮੈਂ ਪਹਿਲਾਂ ਵੀ ਬਹੁਤ ਚੈਨਲ ਤੇ ਕਹਿ ਕੇ ਆਇਆ, ਇਹ ਬੜਾ ਇਸ਼ੂ ਹੈ। ਤਿੰਨ ਮਹੀਨੇ ਦੇਖੋ ਜਿਹੜਾ ਲੱਗ ਜਾਣਾ, ਤਿੰਨ ਮਹੀਨੇ ਦੇ ਵਿੱਚ ਇਲੈਕਸ਼ਨ ਹੋਣੇ ਆ, ਪਰ ਸਾਡੀ ਤਿਆਰੀ ਕਹਿ ਕੇ ਤੁਰੇ ਹੋਏ ਆ ਅਸੀਂ। ਉਹ ਲੀਡਰਾਂ ਵਰਗੇ ਨਹੀਂ ਵੀ ਕਹਿ ਤੜਕੇ ਨੂੰ ਮੁੱਕਰ ਗਏ। ਅਸੀਂ ਤਿਆਰੀ ਕਰਕੇ ਆਏ ਕਿ ਛੇ ਛੇ ਮਹੀਨਿਆਂ ਦਾ ਰਾਸ਼ਨ, ਅਸੀਂ ਅੱਜ ਠੰਡ ਦੇ ਵਿੱਚ ਆਏ ਆ, ਸਾਡੇ ਟਰਾਲੀਆਂ ਦੇ ਵਿੱਚ ਪੱਖੇ ਪਏ ਆ। ਕੋਈ ਗੱਲ ਨਹੀਂ, ਜੇ ਸਰਕਾਰ ਸਾਨੂੰ ਗੱਲਬਾਤ ਲਈ ਐ ਲੁਝਾਉਣਾ ਚਾਹੁੰਦੀ ਹੈ ਵੀ ਟਾਈਮ ਦੇ ਵਿੱਚ, ਉਹ ਸਾਫ਼ ਹੈ ਗੱਲ ਕਿ ਸਰਕਾਰ ਦੀ ਗੱਲ ਚੋਂ ਇਹ ਲੱਗ ਸਕਦਾ ਹੈ ਕਿ ਅਸੀਂ ਦੇਈਏ ਕੁਛ ਨਾ, ਚੋਣ ਜਾਬਤਾ ਲੱਗ ਜੇ। ਲੋਕਾਂ ਨੂੰ ਸਾਡੇ ਚੌਦਾਂ ਨੂੰ ਕਹਿ ਕੇ ਵੋਟਾਂ ਮੰਗੀਆਂ ਕਿ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਜਾ ਕੇ ਫੇਰ ਸਾਡੇ ਦੂਜੀ ਵਾਰ ਵੋਟਾਂ ਮੰਗੀਆਂ ਕਿ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿਆਂਗੇ। ਹੁਣ ਮੈਨੂੰ ਲੱਗਦਾ ਕਿ ਕਿਸਾਨ ਦੇ ਜਿਹੜੇ ਮੋਰਚਿਆਂ ਦੇ ਵਿੱਚੋਂ ਇਹ ਕਹਿਣ ਕਿ ਵੋਟਾਂ ਮੰਗਣਗੇ ਕਿ ਕਿਸਾਨਾਂ ਨਾਲ ਸਾਡੀ ਵਾਰਤਾ ਚੱਲ ਰਹੀ ਸੀ, ਅਸੀਂ ਮੰਗਾਂ ਲਾਗੂ ਕਰਨ ਲੱਗੇ ਸੀ, ਠੀਕ ਹੈ, ਸਾਡੀ ਮਜਬੂਰੀ ਹੈ, ਇੰਨਾ ਕੁ ਲੋਕ ਸਾਨੂੰ ਟਾਈਮ ਦੇਣ, ਜਦੋਂ ਸਾਡੀ ਦੁਬਾਰਾ ਸਰਕਾਰ ਬਣ ਗਈ ਮੰਗਾਂ ਫੇਰ ਮੰਨਾਂਗੇ। ਮੈਨੂੰ ਲੱਗਦਾ ਇਹ ਤੀਜੀ ਵਾਰ ਦੀ ਗੱਲ ਹੈ।
ਤੁਸੀਂ ਕੁਝ ਕਹਿ ਪਾਓਗੇ ਸਰਕਾਰ ਨੂੰ ਕਿ ਇੰਨੇ ਸਮੇਂ 'ਚ ਸਾਡਾ ਹੱਲ ਕਰ
ਟਾਈਮ ਬਾਉਂਡੇਸ਼ਨ? ਦੇਖੋ, ਅਸੀਂ ਤਾਂ ਟਾਈਮ ਬਾਉਂਡ ਦੀ ਕਰਨ ਦੀ ਲੋੜ ਹੀ ਨਹੀਂ। ਅਸੀਂ ਤਾਂ ਘਰਾਂ ਦੇ ਵਿੱਚੋਂ ਜਦੋਂ ਤਿੰਨਾਂ ਦੋਨੇ ਫੋਰਮਾਂ ਨੇ ਵੱਡੇ ਵੱਡੇ ਪੰਜਾਬ ਦੇ ਵਿੱਚ ਇਕੱਠ ਕੀਤੇ, ਹਰਿਆਣੇ ਦੇ ਵਿੱਚ ਕੀਤੇ, ਰਾਜਸਥਾਨ ਦੇ ਵਿੱਚ, ਮਾਰ ਸਾਰੇ ਕਾਨਫਰੰਸ ਕੀਤੇ। ਅਸੀਂ ਤਾਂ ਤੇਰਾਂ ਫਰਵਰੀ ਦਾ ਡੇਟ ਤੈਅ ਕੀਤੀ ਹੋਈ ਸੀ, ਉਦੋਂ ਪਹਿਲਾਂ ਹੀ ਮੰਗਾਂ ਮੰਨ ਜਾਣ, ਅੱਜ ਮੰਨ ਜਾਣ, ਠੀਕ ਹੈ, ਨਹੀਂ ਮੰਨਣਗੇ ਤਾਂ ਉਹ ਜਿਹੜੀ ਮਸ਼ੀਨ ਵਾਲੀ ਗੱਲ ਕਰ ਲਈ ਸੀ, ਜਦੋਂ ਅਸੀਂ ਸਾਡੇ ਤੇ ਲਾਠੀ ਮਾਰ ਰਹੇ ਆ, ਸਾਡੇ ਤੇ ਅਥਰੂ ਗੈਸ ਛੱਡ ਰਹੇ ਆ, ਆਪਦੇ ਬਚਾਅ ਲਈ ਦੇਖੋ ਅਸੀਂ ਤਾਂ ਖੁੱਲ੍ਹੇਆਮ ਸੱਦਾ ਦਿੱਤਾ ਹੈ ਵੀ ਜਿਹੜੇ ਨੌਜਵਾਨ ਐਨਕਾਂ ਲਿਆ ਸਕਦੇ ਐਨਕਾਂ ਆ ਗਈਆਂ, ਜਿਹੜੇ ਕੋਈ ਬੋਰੀਆਂ ਲਿਆ ਸਕਦੇ ਬੋਰੀਆਂ ਲਿਆਂਦੀਆਂ, ਜਿਹੜੇ ਜਿੰਨੇ ਬਚਾਅ ਸੀ ਤਾਂ ਇਹ ਵੀ ਕਿਹਾ ਭਾਈ ਪਤੰਗ ਚੜਾ ਦੇ, ਉਹਨਾਂ ਦੇ ਡਰੋਨ ਡਿੱਗ ਜਾਣ, ਸਾਡੇ ਤੇ ਗੋਲੇ ਨਾ ਡਿੱਗਣ। ਜੋ ਆਪਦੇ ਬਚਾਅ ਲਈ ਜੋ ਚੀਜ਼ ਦੀ ਲੋੜ ਪਈ ਅਸੀਂ ਲਿਆਵਾਂਗੇ।